ਉਹਦਾ ਸਟਾਰਟਿੰਗ ਤੋਂ ਹੀ ਇਦਾਂ ਹੈ ਜੀ, ਮਤਲਬ ਜਿੱਦਾਂ ਆਪਾਂ ਪਹਿਲਾਂ ਵਰਿੰਦਰ ਸਹਿਵਾਗ ਨੂੰ ਦੇਖਦੇ ਸੀਗੇ, ਮਤਲਬ ਉਹ ਆਪਣੀ ਜੇ ਉੱਥੇ ਤੱਕ ਪਹੁੰਚਿਆ ਵੀ ਹੈ ਨਾ, ਤਾਂ ਉਸ ਇਦਾਂ ਗੇਮ ਖੇਲ ਕੇ ਹੀ ਪਹੁੰਚਿਆ, ਤਾਂ ਉਹ ਚਾਹੁੰਦਾ ਹੈ ਕਿ ਮੈਂ ਇਹੀ ਗੇਮ ਖੇਲ ਕੇ ਆਪਦਾ ਨਾਮ ਰੋਸ਼ਨ ਕਰਾਂ। ਅਈਅਰ ਸਾਹਿਬ ਦਾ ਤਾਂ, ਸਰਪੰਚ ਸਾਹਿਬ ਦਾ ਆਪਾਂ ਕੀ ਕਹਿ, ਇਹਦਾ ਤਾਂ ਕੋਈ ਤੋੜ ਹੀ ਨਹੀਂ। ਨਹੀਂ, ਪੂਰੀ ਉਮੀਦ ਹੈ ਜੀ ਇਸ ਵਾਰ ਪੰਜਾਬ ਜਿੱਤੇਗਾ।
ਪੰਜਾਬ ਤੇ ਬੈਂਗਲੌਰ ਦੇ ਵਿਚਾਲੇ ਅੱਜ ਹੋਣ ਵਾਲਾ I P L ਦਾ ਫਾਈਨਲ ਮੈਚ, ਜਿਸ ਨੂੰ ਲੈ ਕੇ ਸਭ ਦੀਆਂ ਨਜ਼ਰਾਂ ਇਸ ਮੈਚ ਤੇ ਟਿਕੀਆਂ ਹੋਈਆਂ ਨੇ ਤੇ ਪੰਦਰਾਂ ਸਾਲ ਬਾਅਦ ਅੱਜ I P L trophy ਨੂੰ ਨਵਾਂ ਚੈਂਪੀਅਨ ਮਿਲਣ ਜਾ ਰਿਹਾ ਹੈ। ਤੇ ਇਸੇ ਦਰਮਿਆਨ ਪੰਜਾਬ ਦਾ ਉਹ ਗੱਭਰੂ ਜਵਾਨ ਜਿਸ ਨੇ ਪੰਜਾਬੀਆਂ ਦਾ ਦਿਲ ਲੁੱਟ ਲਿਆ ਹੈ, ਅਸੀਂ ਗੱਲ ਕਰ ਰਹੇ ਹਾਂ ਪ੍ਰਭਸਿਮਰਨ ਦੀ, ਜਿਸ ਦੇ ਕੋਚ ਕੈਮਰੇ ਸਾਹਮਣੇ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਪਹਿਲੀ ਵਾਰ ਹੈ ਕਿ ਪੰਜਾਬ I P L ਜਿੱਤੇਗੀ ਤੇ ਅੱਜ ਦਾ ਪੰਜਾਬ ਤੇ ਬੈਂਗਲੌਰ ਦਾ ਮੁਕਾਬਲਾ ਬੇਹੱਦ ਖਾਸ ਰਹਿਣ ਵਾਲਾ ਹੈ। ਇਸ ਫਾਈਨਲ ਮੈਚ ਦੇ ਵਿੱਚ ਪੰਜਾਬ ਦਾ ਓਪਨਰ ਪ੍ਰਭਸਿਮਰਨ, ਜੋ ਕਿ ਪੰਜਾਬ ਦੇ ਪਟਿਆਲਾ ਦਾ ਰਹਿਣ ਵਾਲਾ ਹੈ, ਤੇ ਉਸਨੇ ਆਪਣੀ ਤੂਫਾਨੀ ਬੱਲੇਬਾਜ਼ੀ ਦੇ ਨਾਲ ਤਾਂ ਪੰਜਾਬੀਆਂ ਦਾ ਦਿਲ ਲੁੱਟ ਲਿਆ। ਤੇ ਓਪਨਰ ਬੈਟਸਮੈਨ ਪ੍ਰਭਸਿਮਰਨ ਦੇ ਕੋਚ ਕਮਲ ਸੰਧੂ, ਜਿਨ੍ਹਾਂ ਨੇ ਕੈਮਰੇ ਸਾਹਮਣੇ ਆ ਕੇ ਉਸਦੇ ਬੈਟਿੰਗ ਦੇ ਗੁਰ ਦੱਸੇ ਨੇ ਕਿ ਕਿਹੋ ਜਿਹੀ ਪ੍ਰਭਸਿਮਰਨ ਬੈਟਿੰਗ ਕਰਦਾ ਹੈ ਤੇ ਕਿਹੋ ਜਿਹੀ ਬੈਟਿੰਗ ਦੀ ਉਸ ਤੋਂ ਉਮੀਦ ਕਰਦੇ ਨੇ, ਤੇ ਉਹਨਾਂ ਇਹ ਵੀ ਪੂਰਾ ਭਰੋਸਾ ਦਿੱਤਾ ਹੈ ਕਿ ਪੰਜਾਬ ਦੀ ਟੀਮ ਇਸ ਵਾਰ I P L ਦਾ ਕੱਪ ਜ਼ਰੂਰ ਜਿੱਤੇਗੀ।
ਜੀ ਸਰ, ਪੰਜ ਛੇ ਸਾਲ ਤੋਂ ਪ੍ਰੈਕਟਿਸ ਕਰ ਰਹੇ ਜੀ, ਇੱਥੇ ਆਪਣੇ ਕੋਲ ਕੋਚਿੰਗ ਲੈ ਰਹੇ। ਨਹੀਂ, ਪੂਰੀ ਉਮੀਦ ਹੈ ਜੀ ਇਸ ਵਾਰ ਪੰਜਾਬ ਜਿੱਤੇਗਾ। ਅਹ ਇਸ ਤੋਂ ਪਹਿਲਾਂ ਆਪਾਂ ਦੇਖਿਆ ਦੋ ਹਜ਼ਾਰ ਚੌਦਾਂ ਚ ਉਹ ਫਾਈਨਲ ਚ ਪਹੁੰਚੇ ਸੀਗੇ, ਬਟ ਉਸ ਟਾਈਮ ਆਪਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਜੀ, ਬਟ ਇਸ ਵਾਰ ਪੂਰੀ ਉਮੀਦ ਹੈ ਜੀ। ਉਹਦਾ ਸਟਾਰਟਿੰਗ ਤੋਂ ਹੀ ਇਦਾਂ ਹੈ ਜੀ, ਮਤਲਬ ਜਿੱਦਾਂ ਆਪਾਂ ਪਹਿਲਾਂ ਵਰਿੰਦਰ ਸਹਿਵਾਗ ਨੂੰ ਦੇਖਦੇ ਸੀਗੇ, ਮਤਲਬ ਉਹ ਆਪਣੀ ਜੇ ਉੱਥੇ ਤੱਕ ਪਹੁੰਚਿਆ ਵੀ ਹੈ ਨਾ, ਤਾਂ ਉਸ ਇਦਾਂ ਗੇਮ ਖੇਲ ਕੇ ਹੀ ਪਹੁੰਚਿਆ। ਇਸ ਕਰਕੇ ਉਹਦੀ ਗੇਮ ਜ਼ਿਆਦਾ ਅਸੀਂ ਚੇਂਜ ਨਹੀਂ ਕਰ ਸਕਦੇ। ਮਤਲਬ ਜੇ ਉੱਥੇ ਵੀ ਪਹੁੰਚਿਆ ਤਾਂ ਉਹ ਇਦਾਂ ਪਹੁੰਚਿਆ, ਤਾਂ ਉਹ ਚਾਹੁੰਦਾ ਕਿ ਮੈਂ ਇਹੀ ਗੇਮ ਖੇਲ ਕੇ ਆਪਦਾ ਨਾਮ ਰੋਸ਼ਨ ਕਰਾਂ। ਬਿਲਕੁਲ ਜੀ ਬਿਲਕੁਲ। ਜਦੋਂ ਹੁਣ ਲਾਸਟ ਟਾਈਮ ਆਪਾਂ ਦੇਖਿਆ, ਲਾਸਟ ਮੈਚ ਜਿਹੜਾ ਮੁੰਬਈ ਨਾਲ ਸੀ, ਹਾਈ ਸਕੋਰਿੰਗ ਮੈਚ ਸੀਗਾ, ਤੇ ਪੰਜਾਬ ਨੇ ਸਭ ਤੋਂ ਵੱਡੀ ਗੱਲ ਕੀ ਚੇਜ਼ ਕੀਤਾ ਹੈ। ਦੇਖੋ, ਇੱਕ ਹਾਈ ਸਕੋਰਿੰਗ ਮੈਚ ਨੂੰ ਜਦੋਂ ਚੇਜ਼ ਕਰਦੇ ਆ, ਉਹ ਵੀ ਪ੍ਰੈਸ਼ਰ 'ਚ, ਤਾਂ ਬਹੁਤ ਵੱਡੀ ਗੱਲ ਹੈ। ਉੱਥੋਂ ਇੱਕ ਟੀਮ ਨੂੰ, ਇੱਕ ਟੀਮ ਦਾ ਮੋਰਲ ਵੀ ਹਾਈ ਹੁੰਦਾ ਹੈ, ਤਾਂ ਐਡਵਾਂਟੇਜ ਤਾਂ ਹੈ ਹੀ ਹੈ ਉਹ ਵਿਕਟ ਦਾ, ਗਰਾਊਂਡ ਦਾ, ਕਿਉਂਕਿ rcb ਨੇ ਉੱਥੇ ਹੁਣ ਜਿਹੜਾ ਇਹਨਾਂ ਨੇ ਲੇਟੈਸਟ ਮੈਚ ਖੇਲਿਆ ਹੁਣ ਲਾਸਟ ਵਾਈਜ਼ ਮੈਚ, ਤੇ rcb ਨੂੰ ਇਹ ਅਜੇ ਉੱਥੇ ਮੈਚ ਨਹੀਂ ਖੇਲਿਆ। ਬਿਲਕੁਲ ਜੀ ਬਿਲਕੁਲ। ਹੁਣ ਅਈਅਰ ਸਾਹਿਬ ਦਾ ਤਾਂ, ਸਰਪੰਚ ਸਾਹਿਬ ਦਾ ਆਪਾਂ ਕੀ ਕਹਿ, ਇਹਦਾ ਤਾਂ ਕੋਈ ਤੋੜ ਹੀ ਨਹੀਂ। ਮਤਲਬ ਜਿਹੋ ਜਿਹੀ ਕ੍ਰਿਕਟ ਉਹ ਖੇਡ ਰਹੇ ਨੇ, ਕਹਿਣ ਦਾ ਮਤਲਬ ਇਹ ਹੈ ਕਿ ਜਿੱਥੇ ਵੀ ਬਾਲ ਆ ਰਹੀ ਹੈ, ਤਾਂ ਉਹ ਕਹਿਣ ਦਾ ਮਤਲਬ ਜਿੱਥੇ ਆਪਾਂ ਬੈਟ ਘੁਮਾ ਰਹੇ ਆ ਨਾ ਜੀ, ਉੱਥੇ ਹੀ ਬਾਲ ਆ ਰਹੀ ਹੈ। ਉਹਨਾਂ ਦਾ ਤਾਂ ਇਦਾਂ ਮਤਲਬ ਉਹ ਇੱਕ ਸਾਊਂਡ ਹੀ ਅਲੱਗ ਲੱਗ ਲੱਗ ਰਹੀ ਹੈ, ਪਤਾ ਲੱਗ ਰਿਹਾ ਕਿ ਉਹ ਮਤਲਬ ਇਸ ਟਾਈਮ ਬਹੁਤ ਪੀਕ ਤੇ ਨੇ। ਮਤਲਬ ਇਦਾਂ ਬਹੁਤ ਘੱਟ ਬੈਟਸਮੈਨ ਦੇਖੀਦੇ ਨੇ ਜਿਹੜੇ ਮਤਲਬ ਇਸ ਟਾਈਮ ਉਹ ਅ, ਆਪਾਂ ਦੇਖਿਆ ਕਿ ਹੁਣ ਅਲੱਗ ਹੀ ਇੱਕ ਔਰੇ 'ਚ ਬੈਟਿੰਗ ਕਰ ਰਹੇ ਨੇ। ਤੇ ਜਿੱਦਾਂ ਬੋਲਿੰਗ ਦੀ ਵੀ ਆਪਾਂ ਗੱਲ ਕੀਤੀ ਜਾਏ, ਅ, ਚਹਿਲ ਹੈ, ਅਰਸ਼ਦੀਪ ਹੈ, ਹਨਾ, ਤਾਂ ਇਹ ਵਿਕਟ ਟੇਕਿੰਗ ਬੋਲਰ ਨੇ।